ਨੀ ਅੰਮੀਏ, ਮੌਤ ਲਿਖਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ। ਸਾਨੂੰ ਡਰ ਨਾ ਕੋਈ ਡਰਾ ਸਕਿਆ, ਕੋਈ ਲਾਲਚ ਨਾ ਭਰਮਾ ਸਕਿਆ। ਸਾਨੂੰ ਡਰ ਨਾ ਕੋਈ ਡਰਾ ਸਕਿਆ, ਕੋਈ ਲਾਲਚ ਨਾ ਭਰਮਾ ਸਕਿਆ। ਅਸੀਂ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਸਭਾ ਦੇ ਦਿਨ ਚੱਲ ਰਹੇ ਹਨ, ਸਾਹਿਬਜ਼ਾਦਿਆਂ ਦੀ ਯਾਦ ਵਿੱਚ ਜਿੱਥੇ ਵੱਡੇ ਵੱਡੇ ਸਮਾਗਮ ਹੋ ਰਹੇ ਨੇ, ਕੀਰਤਨ ਸਮਾਗਮ ਹੋ ਰਹੇ ਨੇ, ਔਰ ਸਿੱਖ ਕੌਮ ਲਈ ਇਹ ਭਾਵੇਂ ਬੜਾ ਨਮੋਸ਼ੀ ਭਰਿਆ ਸਮਾਂ ਹੁੰਦਾ, ਪਰ ਉੱਥੇ ਸਿੱਖ ਸੰਗਤਾਂ ਨੇ ਜਿਹੜੀਆਂ ਉਹ ਗੁਰੂ ਘਰ ਦੀ ਸੇਵਾ ਕਰਕੇ, ਸੰਗਤਾਂ ਦੀ ਸੇਵਾ ਕਰਕੇ ਆਪਣੇ ਆਪ ਦਾ ਭਾਗੀ ਸਮਝਦੇ ਆ। ਇੱਥੇ ਲੁਧਿਆਣੇ ਦੀ ਸਭ ਤੋਂ ਮਸ਼ਹੂਰ ਦੁਕਾਨ ਪੰਨਾ ਸਿੰਘ ਪਕੌੜਿਆਂ ਵਾਲਿਆਂ ਵੱਲੋਂ ਇਹ ਬ੍ਰਾਂਚ ਆ ਜਿਹੜੀ ਸਾਹਨੇਵਾਲ ਦੇ ਵਿੱਚ ਵੀ ਖੋਲ੍ਹੀ ਗਈ ਆ, ਔਰ ਇਹਨਾਂ ਵੱਲੋਂ ਜਿਹੜੀਆਂ ਲੰਗਰ ਸੇਵਾਵਾਂ ਨੇ, ਦੁੱਧ ਦੀਆਂ ਲੰਗਰ ਸੇਵਾਵਾਂ ਸਾਹਨੇਵਾਲ ਦੇ ਮੇਨ ਚੌਂਕ ਦੇ ਵਿੱਚ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਸੋ ਜਿੱਥੇ ਅੱਜ ਅਨੰਦਪੁਰ ਦੇ ਵਿੱਚ ਨਰਪਾਲ ਸਿੰਘ ਜੀ ਪਾਲ ਵੱਲੋਂ ਵੀ ਉੱਥੇ ਲੰਗਰ ਦੁੱਧ ਦੇ ਲਾਏ ਗਏ, ਅੱਜ ਇੱਥੇ ਵੀ ਦੁੱਧ ਦੀ ਸੇਵਾ ਜਿਹੜੀ ਆ ਉਹ ਚੱਲ ਰਹੀ ਆ। ਨਿਰੰਤਰ ਸੇਵਾਵਾਂ ਨੇ ਜਿਹੜੀਆਂ। ਸੋ ਜਿੱਥੇ ਫਤਿਹਗੜ੍ਹ ਸਾਹਿਬ ਨੂੰ ਜਾਂਦੀਆਂ ਸੰਗਤਾਂ ਦਾ ਬਹੁਤ ਵੱਡੇ ਕਾਫਲੇ ਨੇ ਜਿਹੜੇ ਉਹ ਜਾ ਰਹੇ ਨੇ, ਔਰ ਇਹ ਖਾਸ ਕਰਕੇ ਸਿੱਖ ਕੌਮ ਲਈ ਨਮੋਸ਼ੀ ਭਰਿਆ ਸਮਾਂ ਹੁੰਦਾ। ਇਸ ਦੇ ਵਿੱਚ ਕੋਈ ਬਾਹਲੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਸਾਂਝੀਆਂ ਨਹੀਂ ਕੀਤੀਆਂ ਜਾਂਦੀਆਂ। ਜਿਵੇਂ ਸੰਤ ਮਹਾਂਪੁਰਸ਼ ਕਥਾ ਵਿਖਿਆਨ ਦੇ ਵਿੱਚ ਵੀ ਦੱਸਦੇ ਨੇ ਕਿ ਇਹਨਾਂ ਦਿਨਾਂ ਦੇ ਵਿੱਚ ਤਾਂ ਪੁਰਾਣੇ ਬਜ਼ੁਰਗ ਭੁੰਜੇ ਸੌਂਇਆ ਕਰਦੇ ਸਨ, ਜਦੋਂ ਸਭਾ ਦੇ ਦਿਨ 21 ਦਸੰਬਰ ਤੋਂ ਲੈ ਕੇ 27 ਦਸੰਬਰ ਤੱਕ, ਜਿੱਥੇ ਗੁਰੂ ਮਹਾਰਾਜ ਜੀ ਦਾ ਸਾਰਾ ਪਰਿਵਾਰ ਆ ਜਿਹੜਾ ਉਹ ਸ਼ਹੀਦ ਹੋ ਗਿਆ ਸੀ। ਸੋ ਇਹ ਸਾਹਨੇਵਾਲ ਦਾ ਮੇਨ ਚੌਂਕ ਹੈ, ਜਿੱਥੇ ਪੰਨਾ ਲਾਲ ਪਕੌੜਿਆਂ ਵਾਲਿਆਂ ਵੱਲੋਂ ਲੰਗਰ ਸੇਵਾਵਾਂ ਨੇ ਜਿਹੜੀਆਂ, ਦੁੱਧ ਦੀਆਂ ਲੰਗਰ ਸੇਵਾਵਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਆਓ।
Mr. Singh Productions presents. ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਚੱਲੇ ਮਾਂ ਦਾ ਸਿਹਰਾ ਲਾਉਣਾ, ਪੈਰੀਂ ਮੇਰੇ ਆਦਰਾਂ ਦਾ ਸਿਹਰਾ ਲਾਉਣਾ। ਨਾ ਉਡੀਕੀਂ, ਨਾ ਉਡੀਕੀਂ ਦਾਤੀਏ, ਅਸੀਂ ਮੁੜ ਨਹੀਂ ਆਉਣਾ।
ਚਲਾ ਦੇਣਾ ਬਾਊ ਜੀ।
ਮੇਰਾ ਵੀ ਨਿਆਣਾ, ਮਾਂ ਵੱਡੀ ਹੈ ਉਸ ਤੋਂ, ਇਹਨੇ ਤੈਨੂੰ ਅਸੀਂ
उसे भगा देना बाबू, बिल्ली को भगा देना।
ਉਸ ਮਾਹੌਲ ਵਿੱਚ ਚਲੇ ਜਾਈਏ।
ਅਸੀਂ ਸਾਰਿਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ, ਜੋ ਵੀ ਇਹ ਸਾਡੇ ਛੋਟੇ ਸਾਹਿਬਜ਼ਾਦੇ ਜ਼ਿਆਦਾ ਅਸੀਂ ਇਹ ਛੋਟੀ ਸੇਵਾ ਕਰ ਰਹੇ ਹਾਂ, ਸਾਡੇ ਨਾਲ ਸਾਰਿਆਂ ਨੂੰ ਇਹ ਸੇਵਾ ਕਰਨੀ ਚਾਹੀਦੀ ਹੈ। ਜਿੰਨੀ ਵੀ ਜ਼ਰੂਰਤ ਅਨੁਸਾਰ ਜੋ ਬੰਦਾ ਸੇਵਾ ਕਰੇ, ਆਹ ਦਿਨ ਸਭ ਨੂੰ ਯਾਦ ਰੱਖਣੇ ਚਾਹੀਦੇ ਆ, ਕਿਉਂਕਿ ਛੋਟੇ ਸਾਡੇ ਸਾਹਿਬਜ਼ਾਦੇ ਕਿੰਨੇ ਦੁੱਖ ਤੋਂ ਉਹਨਾਂ ਝੱਲੇ, ਸਾਨੂੰ ਆਜ਼ਾਦ ਕਰਾਉਣ ਵਾਸਤੇ ਸਾਰਾ ਕੁਝ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਬਾਬਾ ਜੀ ਦਾ, ਬਹੁਤ ਕਿਰਪਾ। ਧੰਨਵਾਦ ਬਾਬਾ ਮੋਤੀ ਮਹਿਰਾ ਜੀ, ਕਿਰਪਾ।
ਤੁਸੀਂ ਕਿਹੜੀ ਕਿਤੇ
ਇੱਕ ਮਿੰਟ, ਜੱਸੇ ਤੋਂ ਵੀ ਲੈ ਲਈਏ ਹੁਣ।
ਸਾਡੇ ਲਈ।
ਇਹਨੂੰ ਫੋਟੋ ਮਾੜਾ ਜਿਹਾ ਐਂ ਕਰਕੇ ਐਂ ਰੱਖੋ।
ਉਹਨਾਂ ਨੂੰ ਯਾਦ ਕਰ ਰਹੇ ਹਾਂ।
ਇੱਕ ਮਿੰਟ।
ਆਪ ਜੀ ਸਰ।
ਅੱਜ ਦਾ ਲੰਗਰ ਲਗਾਇਆ ਗਿਆ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇਹ ਗੁਰੂ ਕਾ ਲੰਗਰ ਲਗਾਇਆ ਹੈ। ਇਹ ਹਰ ਸਾਲ ਲਗਾਉਂਦੇ ਆ ਤੇ ਇਹਨਾਂ ਦੀ ਯਾਦ ਦੇ ਵਿੱਚ ਗੁਰੂ ਕਾ ਲੰਗਰ ਲਗਾਇਆ। ਅਸੀਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਇਹਦੀ ਯਾਦ ਦੇ ਵਿੱਚ ਸਾਰਿਆਂ ਨੂੰ ਆਪਣਾ ਯੋਗਦਾਨ ਲੰਗਰ, ਗੁਰੂ ਦਾ ਲੰਗਰ ਲਗਾਉਣਾ ਚਾਹੀਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਸਾਡਾ ਭਰਾ।
ਮੇਰਾ ਨਾਮ ਦਿਲਦਾਰ ਬੱਗਾ ਜੀ।
ਸਰ, ਚੌਂਕ ਦੇ ਵਿੱਚ ਦੁੱਧ ਦਾ ਲੰਗਰ ਲਗਾਇਆ ਗਿਆ, ਕੀ?
ਇਹ ਜਿਹੜਾ ਦੁੱਧ ਦਾ ਲੰਗਰ ਲਾਇਆ ਹੈ, ਅਸੀਂ ਛੋਟੇ ਸਾਹਿਬਜ਼ਾਦੇ ਦੀ ਯਾਦ ਵਿੱਚ ਲਾਇਆ ਹੈ, ਜੋ ਕਿ ਇਹਨਾਂ ਨੇ ਕਿੰਨੇ ਸਾਡੇ ਲਈ ਇੰਨਾ ਕੁਰਬਾਨੀਆਂ ਦਿੱਤੀਆਂ ਨੇ, ਬਹੁਤ ਕੁਰਬਾਨੀ ਦਿੱਤੀ ਬਾਬਾ ਜੀ। ਇਸ ਲਈ ਇਹ ਸੰਗਤ ਨੂੰ ਵੀ ਸਭ ਨੂੰ ਇਹ ਕਹਿਣਾ ਚਾਹੁੰਦੇ ਹਾਂ, ਇਹ ਦਿਨਾਂ ਵਿੱਚ ਕੋਈ ਖੁਸ਼ੀ ਨਾ ਮਨਾਈ ਜਾਵੇ, ਇਹਨਾਂ ਨੂੰ ਯਾਦ ਕੀਤਾ ਜਾਵੇ ਜਿਨ੍ਹਾਂ ਨੇ ਸਾਡੇ ਲਈ ਇੰਨੀਆਂ ਕੁਰਬਾਨੀਆਂ ਦਿੱਤੀਆਂ। ਇਹ ਸਾਰੀ ਸੰਗਤ ਨੂੰ ਇਹ ਅਪੀਲ ਕਰਦੇ ਹਾਂ, ਜਿੰਨੀ ਤਨ ਮਨ ਨਾਲ ਤੁਸੀਂ ਸੇਵਾ ਜਿੰਨੀ ਵੀ ਤੁਸੀਂ ਕਰ ਸਕਦੇ ਕਰੋ।
ਵੱਡੇ ਵੀਰ ਆਪੇ ਲੱਭ ਲੈਣ।
ਠੀਕ ਹੋ?
ਆਉਣਗੇ ਜ਼ਰੂਰ ਸਾਨੂੰ ਕਰਦੇ।